ਪੰਜਾਬ ਸਰਕਾਰ ਵੱਲੋਂ ਬਕਾਇਆ ਪ੍ਰਾਪਰਟੀ ਟੈਕਸ ਜਮ੍ਹਾਂ ਕਰਵਾਉਣ ਤੇ 10% ਦੀ ਛੋਟ ਦੇਣ ਦੀ ਡੈਡਲਾਈਨ ਖਤਮ ਹੋਣ 'ਚ 3 ਦਿਨ ਬਾਕੀ ਰਹਿ ਗਏ ਨੇ। ਇਸ ਦੌਰਾਨ ਨਗਰ ਨਿਗਮ ਦੇ ਸਾਹਮਣੇ 25 ਕਰੋੜ ਜਟਾਉਣ ਦੀ ਚੁਣੌਤੀ ਹੈ। ਜ਼ਿਕਰਯੋਗ ਹੈ ਕਿ ਨਗਰ ਨਿਗਮ ਵੱਲੋਂ ਪਿਛਲੇ ਸਾਲ 30 ਸਤੰਬਰ ਤੱਕ ਹੋਈ ਰਿਕਵਰੀ ਦੇ ਆਧਾਰ ਤੇ ਇਸ ਸਾਲ 10% ਦੀ ਛੋਟ ਨਾਲ 111 ਕਰੋੜ ਰੁਪਏ ਦਾ ਬਕਾਇਆ ਪ੍ਰਾਪਰਟੀ ਟੈਕਸ ਜਟਾਉਣ ਦਾ ਟਾਰਗੇਟ ਰੱਖਿਆ ਗਿਆ ਹੈ। ਇਸ ਨੂੰ ਪੂਰਾ ਕਰਨ ਲਈ ਡਿਫਾਲਟਰਾਂ ਨੂੰ ਸੰਦੇਸ਼ ਭੇਜਣ ਅਤੇ ਮੁਨਾਦੀ ਕਰਵਾਉਣ ਤੋਂ ਇਲਾਵਾ ਛੁੱਟੀਆਂ ਦੇ ਦੌਰਾਨ ਵੀ ਆਫਿਸ ਖੁੱਲ੍ਹੇ ਰੱਖਣ ਦਾ ਫੈਸਲਾ ਕੀਤਾ ਗਿਆ ਹੈ। ਇਸ ਦੇ ਲਈ ਆਗਾਮੀ 2 ਦਿਨਾਂ ਛੁੱਟੀਆਂ ਦੇ ਦੌਰਾਨ ਵੀ ਨਗਰ ਨਿਗਮ ਦੇ ਆਫਿਸ ਖੁੱਲ੍ਹੇ ਰਹਿਣਗੇ ਤੇ ਸੁਵਿਧਾ ਸੈਂਟਰ ਦੀ ਟਾਈਮਿੰਗ ਵੀ ਵਧਾ ਕੇ 5 ਵਜੇ ਤੱਕ ਕਰ ਦਿੱਤੀ ਗਈ ਹੈ। ਜ਼ਿਕਰਯੋਗ ਹੈ ਕਿ ਅਜੇ ਤੱਕ ਵੀ 60,000 ਲੋਕਾਂ ਨੇ ਮੌਜੂਦਾ ਸਾਲ ਦਾ ਪ੍ਰਾਪਰਟੀ ਟੈਕਸ ਨਹੀਂ ਭਰਿਆ। ਪੰਜਾਬ ਸਰਕਾਰ ਵੱਲੋਂ ਬਕਾਇਆ ਪ੍ਰਾਪਰਟੀ ਟੈਕਸ ਜਮ੍ਹਾਂ ਕਰਵਾਉਣ ਤੇ 10% ਦੀ ਛੋਟ ਦੇਣ ਦੀ ਡੈਡਲਾਈਨ ਖਤਮ ਹੋਣ 'ਚ 3 ਦਿਨ ਬਾਕੀ ਰਹਿ ਗਏ ਨੇ। ਇਸ ਦੌਰਾਨ ਨਗਰ ਨਿਗਮ ਦੇ ਸਾਹਮਣੇ 25 ਕਰੋੜ ਜਟਾਉਣ ਦੀ ਚੁਣੌਤੀ ਹੈ। ਜ਼ਿਕਰਯੋਗ ਹੈ ਕਿ ਨਗਰ ਨਿਗਮ ਵੱਲੋਂ ਪਿਛਲੇ ਸਾਲ 30 ਸਤੰਬਰ ਤੱਕ ਹੋਈ ਰਿਕਵਰੀ ਦੇ ਆਧਾਰ ਤੇ ਇਸ ਸਾਲ 10% ਦੀ ਛੋਟ ਨਾਲ 111 ਕਰੋੜ ਰੁਪਏ ਦਾ ਬਕਾਇਆ ਪ੍ਰਾਪਰਟੀ ਟੈਕਸ ਜਟਾਉਣ ਦਾ ਟਾਰਗੇਟ ਰੱਖਿਆ ਗਿਆ ਹੈ। ਇਸ ਨੂੰ ਪੂਰਾ ਕਰਨ ਲਈ ਡਿਫਾਲਟਰਾਂ ਨੂੰ ਸੰਦੇਸ਼ ਭੇਜਣ ਅਤੇ ਮੁਨਾਦੀ ਕਰਵਾਉਣ ਤੋਂ ਇਲਾਵਾ ਛੁੱਟੀਆਂ ਦੇ ਦੌਰਾਨ ਵੀ ਆਫਿਸ ਖੁੱਲ੍ਹੇ ਰੱਖਣ ਦਾ ਫੈਸਲਾ ਕੀਤਾ ਗਿਆ ਹੈ। ਇਸ ਦੇ ਲਈ ਆਗਾਮੀ 2 ਦਿਨਾਂ ਛੁੱਟੀਆਂ ਦੇ ਦੌਰਾਨ ਵੀ ਨਗਰ ਨਿਗਮ ਦੇ ਆਫਿਸ ਖੁੱਲ੍ਹੇ ਰਹਿਣਗੇ ਤੇ ਸੁਵਿਧਾ ਸੈਂਟਰ ਦੀ ਟਾਈਮਿੰਗ ਵੀ ਵਧਾ ਕੇ 5 ਵਜੇ ਤੱਕ ਕਰ ਦਿੱਤੀ ਗਈ ਹੈ। ਜ਼ਿਕਰਯੋਗ ਹੈ ਕਿ ਅਜੇ ਤੱਕ ਵੀ 60,000 ਲੋਕਾਂ ਨੇ ਮੌਜੂਦਾ ਸਾਲ ਦਾ ਪ੍ਰਾਪਰਟੀ ਟੈਕਸ ਨਹੀਂ ਭਰਿਆ।